ਅੱਜ ਸੂਬਾ ਕਮੇਟੀ ਭਾਰਤੀ ਸਨਕਤਾ ਉਰਾਂਹਾਂ ਦੀ ਮੀਟਿੰਗ ਬਰਨਾਲਾ ਜ਼ਿਲ੍ਹੇ ਦੇ ਪਿੰਡ ਚੀਮਾ ਜੋਧ ਪਰ ਦੇ ਵਿੱਚ ਹੋਈ ਆ। ਉਹਦੇ ਵਿੱਚ ਬਹੁਤ ਹੀ ਇੱਕ ਅਹਿਮ ਮਸਲਾ ਜਿਹੜਾ ਚਾਉ ਕੇ ਸਕੂਲ ਦੀ ਮੈਨੇਜਮੈਂਟ ਦੇ ਇੱਕ ਤੋਂ ਭਿਸ਼ਾ ਦਾ ਚਾਰਦਾ ਇਸ਼ੂ ਹੈ ਉਹਦੇ ਇਸ ਉਹਨਾਂ ਦੇ ਪਰਚੇ ਦਰਜ ਕਰਾਉਣ ਦੀ ਖਾਤਰ ਚਾਉ ਕੇ ਸਕੂਲ ਦੇ ਸੰਬੰਧ ਦੇ ਵਿੱਚ ਜਿਨ੍ਹਾਂ ਵਿੱਚ ਬੰਦ ਕੀਤੇ 22 ਚੰਤ ਤੋਂ ਲੈ ਕੇ 24 ਕਿਸਾਨ ਨੇ ਜਿਹੜੇ ਉਹਨਾਂ ਦੇ ਪਰਚੇ ਪਾਕੇ ਅੰਦਰ ਬੰਦ ਕੀਤੇ ਉਹਨੂੰ ਰਿਹਾਦ ਤੋਂ ਦੀ ਖਾਤਰ 24 ਤਰੀਕ ਦਾ ਕਿਸਾਨ ਤੇ ਬਿਜੂਤ ਦੇ ਬੰਦੀਆਂ ਵੱਲੋਂ ਮਾਨਸਾ ਦੇ ਵਿੱਚ ਜੋ ਗੁਰਦੁਆਰਾ ਮਜਾਰਾ ਕੀਤਾ ਜਾ ਰਿਹਾ ਹੈ ਵੱਡਾ ਕੱਟ ਕਰਕੇ ਨਵਾਂ ਮਜਾਰਾ ਕੀਤਾ ਜਾ ਰਿਹਾ ਹੈ ਪੁਲਿਸ ਵਾਂ ਦੇ ਵਿੱਚ ਅਸੀਂ ਅੱਜ ਦੀ ਮੀਟਿੰਗ ਦੇ ਵਿੱਚ ਪਾਸ ਕੀਤਾ ਵੀ ਉੱਥੇ ਜੋੜਨਾ ਚਾਹੁੰਦਾ ਦੂਜਾ ਵੀ ਜਿਹੜਾ ਮਤਲਬ ਕਣਕਾਂ ਸੜੀਆਂ ਦੇ ਉਹਦੇ ਮਾਮਲੇ ਦੀ ਖਾਤਰ ਅਸੀਂ ਜ਼ੋਰਦਾਰ ਮੰਗ ਕਰਨੇ ਸਰਕਾਰ ਤੋਂ ਵੀ ਉਹਨਾਂ ਨੂੰ 100% ਮਾਮਲਾ ਦਿੱਤਾ ਜਾਵੇ ਇਹਦੇ ਨਾਲ ਹੀ ਜੁੜਦਾ ਇੱਕ ਹੋਰ ਹੈ ਬਹੁਤ ਅਹਿਮ ਫੈਸਲਾ ਹੈ ਕਿ ਜਿੰਨਾ ਚਿਰ ਤੱਕ ਸਾਡੇ ਕਿਸਾਨਾਂ ਦੇ ਹੱਕ ਨਹੀਂ ਕੀਤੇ ਜਾਂਦੇ ਭਾਰਤੀ ਕਿਸਾਨ ਜਨ ਨੇਕਤਾ ਵੱਲੋਂ ਜਿਹੜੇ ਵੀ ਇਹਨਾਂ ਦੇ ਮੰਤਰੀ ਐਮ ਐਲ ਏ ਪਿੰਡਾਂ ਚ ਆਉਂਦੇ ਨੇ ਉਹਨਾਂ ਦਾ ਕਾਲੀਆਂ ਝੰਡੀਆਂ ਨਾਲ ਜ਼ੋਰਦਾਰ ਵਿਰੋਧ ਕਰਨਾ ਹੈ ਤੇ ਉਹਨਾਂ ਤੋਂ ਇਹ ਸਵਾਲ ਪੱਤਰ ਅਸੀਂ ਬਣਾ ਕੇ ਬਣਾਇਆ ਜਿਹਦੇ ਵਿੱਚ ਇਹ ਸਵਾਲ ਨੇ ਕਿ ਇਹਨੇ ਭ੍ਰਿਸ਼ਟਾਚਾਰ ਮੈਨੇਜਮੈਂਟ ਨੂੰ ਕਿਉਂ ਬਖਸ਼ਿਆ ਜਾ ਰਿਹਾ ਹੈ ਤੇ ਪਰਚੇ ਦੱਤੀ ਕਿਉਂ ਨਹੀਂ ਕੀਤੀ ਸਾਡੇ ਕਿਸਾਨਾਂ ਦੇ ਪਰਚੇ ਦੱਜ ਕਰਕੇ ਅੰਦਰ ਜੇਲ੍ਹਾਂ ਕਿੰਨੀ ਚਿਤਵਲੇ ਆ ਤੁਸੀਂ ਨਹੀਂ ਕੀਤਾ ਜਾ ਰਿਹਾ ਤੇ ਜਿਹੜੇ 19 ਤਰੀਕ ਦੀ ਮਤਲਬ ਮੋਰਚੇ ਦੇ ਵਿੱਚ ਤੁਸੀਂ ਟਰਾਲੀਆਂ ਤੇ ਸਮਾਨ ਚੋਰੀ ਹੋਰ ਨੇ ਦੀ ਵਾਪਸੀ ਕਰਨੀ ਕੀਤੀ ਜਾ ਰਹੀ ਇਹ ਸਾਰੀਆਂ ਮੰਗਾਂ ਨੂੰ ਲੈ ਕੇ ਅਸੀਂ ਕਾਲੀਆਂ ਝੰਡੀਆਂ ਦਿਖਾ ਕੇ ਇਹਨਾਂ ਦਾ ਰੋਜ਼ ਪ੍ਰਦਰਸ਼ਨ ਕਰਨਾ ਹੈ ਸਾਰੇ ਪੰਜਾਬ ਦੇ ਵਿੱਚ ਭਾਰਤੀ ਸੰਸਮੁਖਤਾ ਹਜ਼ਾਰਾਂ ਵੱਲੋਂ ਇਹ ਜ਼ੋਰਦਾਰ ਪ੍ਰਦਰਸ਼ਨ ਕਰਨਾ ਨਾਲ ਨਗਰ ਨਿਵਾਸੀਆਂ ਨੂੰ ਬੇਨਤੀ ਹੈ ਕਿ ਭਰਾਵੋ ਛੋਡੇ ਦਾ ਸਾਡਾ ਕੋਈ ਵਿਰੋਧ ਨਹੀਂ ਜੇ ਛੋਡੇ ਪਿੰਡਾਂ ਦੇ ਵਿੱਚ ਆ ਕੇ ਤੁਹਾਨੂੰ ਗਰੰਟਾ ਦਿੰਦੇ ਨੇ ਹੈ ਤਾਂ ਸਾਡਾ ਹੀ ਪੈਸਾ ਹੈ ਉਹ ਇਸ ਕਰਕੇ ਇਹ ਆਪਣੇ ਭਲਕਰਨ ਬਣਾਉਣ ਦੀ ਖਾਤਰ ਤੁਸੀਂ ਤੁਹਾਨੂੰ ਇਹ ਗੱਲਾਂ ਦਾ ਬਹਾਨਾ ਬਣਾਉਂਦੇ ਨੇ ਕਿ ਸਾਨੂੰ ਆ ਪ੍ਰਦਰਸ਼ਨ ਕਰਕੇ ਤੁਹਾਡੀ ਗ੍ਰਾਂਟ ਅਸੀਂ ਨਹੀਂ ਦਿੱਤੀ ਅਸੀਂ ਇਹਦੇ ਵਿੱਚ ੜੇਕਾ ਨਹੀਂ ਹਾਂ ਇਹ ਸਾਡਾ ਪੈਸਾ ਹੈ ਸਾਨੂੰ ਹੀ ਮਿਲਣਾ ਹੈ ਇਹ ਚੱਲਦਾ ਰਹਿਣਾ ਹੈ ਵੀ ਅਸੀਂ ਸਾਡੀ ਇੱਥੇ ਮੰਗੇਤ ਵੀ ਤੁਸੀਂ ਇਹਨਾਂ ਨੂੰ ਗ੍ਰਾਂਟਾਂ ਨਾ ਦੇ ਕੇ ਜਾਓ ਸਾਡੀ ਮੰਗ ਇਹ ਹੈ ਵੀ ਜਿਹੜੇ ਕਿਸਾਨ ਜ਼ਿਲਾਕ ਬੰਦ ਨੇ ਦੱਸੋ ਉਹ ਕਿਉਂ ਬੰਦ ਕੀਤੇ ਨੇ ਉਹਨਾਂ ਦੇ ਪਰਤੇ ਪਾ ਕੇ ਕਾਦੇ ਵਾਸਤੇ ਇਹਨਾਂ ਨੂੰ ਛੁੱਟਿਆਉਤੀ ਤੁਸੀਂ ਉਹਨਾਂ ਦੇ ਡਾਂਗਾ ਮਾਰ ਜਣੇ ਸੱਦਤ ਕੀ ਕਰ ਤੇਰਾ ਮਹੀਨਾ ਦੀ ਕੁੜੀ ਨੂੰ ਜੇਰਾ ਚ ਰੱਖਿਆ ਤੇ ਕੁੜੀਆਂ ਨੂੰ ਤੁਸੀਂ ਪੀਕਰਮ ਡਰਮਿਨੇਟ ਕੀਤਾ ਇੱਕ ਭ੍ਰਿਸ਼ਟਾਚਾਰ ਮੈਨੇਜਮੈਂਟ ਦੇ ਪੱਖ ਚ ਖੜੇ ਹੋ ਲੋਕਾਂ ਦੇ ਸਾਹਮਣੇ ਦੇਖਦੇ ਹੋ ਉਹਦਾ ਵਿਰੋਧ ਕਰਨ ਲਈ ਖਾਤਰ ਅਸੀਂ ਕਾਲੀਆਂ ਛੱਡੀਆਂ ਤੋਂ ਨਾਲ ਵਿਖਾਈਏ ਇਹ ਜੋਰਦਾਰ ਪ੍ਰੋਜੈਕਟ ਨੂੰ ਪੇਸ਼ ਕਰਨ ਦਾ ਅੱਜ ਫੈਸਲਾ ਨਹੀਂ ਕੀਤਾ